ਪੰਜਾਬ ਦੀਆਂ ਤਹਿਸੀਲਾਂ ਵਿੱਚ ਮਾਲ ਵਿਭਾਗ ਨਾਲ ਸੰਬੰਧਿਤ ਆਪਣੇ ਕੰਮਕਾਜ ਕਰਾਉਣ ਲਈ ਆਉਣ ਵਾਲੇ ਲੋਕਾਂ ਦੀ ਸਹੂਲਤ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਆਨਲਾਈਨ ਰਜਿਸਟਰੀਆਂ ਕਰਨ ਵਾਲੇ ਇਸ ਪ੍ਰੋਜੈਕਟ ਈਜੀ ਰਜਿਸਟਰੀ ਦੀ ਸ਼ੁਰੂਆਤ ਸਰਕਾਰ ਨੇ ਲੋਕਾਂ ਦੀ ਤਹਿਸੀਲਾਂ ਦੇ ਵਿੱਚ ਹੁੰਦੀ ਲੁੱਟ ਨੂੰ ਰੋਕਣ ਲਈ ਪੈਰਵਾਈ ਕੀਤੀ ਹੈ। ਹਾਲਾਂਕਿ ਇਸ ਪ੍ਰੋਜੈਕਟ ਨੂੰ ਪਿਛਲੇ ਦਿਨੀਂ ਸਰਕਾਰ ਨੇ ਹੋਂਦ ਵਿੱਚ ਲਿਆਂਦਾ ਹੈ ਤੇ ਅਜੇ ਲੋਕਾਂ ਵਿੱਚ ਇਸ ਪ੍ਰਤੀ ਪੂਰੀ ਜਾਗਰੂਕਤਾ ਵੀ ਨਹੀਂ ਹੈ। ਇਸ ਪ੍ਰੋਜੈਕਟ ਦੀ ਗਰਾਊਂਡ ਰਿਪੋਰਟ ਜਾਣਨ ਦੇ ਲਈ ਸਾਡੀ ਟੀਮ ਵੱਲੋਂ ਤਹਿਸੀਲ ਕੰਪਲੈਕਸ ਵਿੱਚ ਈਜੀ ਰਜਿਸਟਰੀ ਕਾਊਂਟਰ ਉੱਤੇ ਹੁੰਦੇ ਕੰਮਕਾਜ ਦਾ ਜਾਇਜ਼ਾ ਲਿਆ ਗਿਆ। ਇਸ ਸੰਬੰਧੀ ਕੰਮ ਕਰਵਾਉਣ ਲਈ ਆਏ ਲੋਕਾਂ ਦਾ ਕੀ ਕਹਿਣਾ ਸੀ, ਆਓ ਜਾਣਦੇ ਹਾਂ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਦੀ ਇਹ ਰਿਪੋਰਟ ਤੋਂ।
ਮੈਂ ਗੁਰਦੇਵ ਸਿੰਘ ਅੱਜ ਕਲਾਨੌਰ ਤਹਿਸੀਲ ਵਿੱਚ ਆਪਣੇ ਈਜੀ ਕਾਊਂਟਰ ਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਸੀ। ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ। ਸਟਾਫ ਨੇ ਬੜੇ ਹੀ ਵਧੀਆ ਤਰੀਕੇ ਨਾਲ ਕਾਗਜ਼ਾਂ ਦੀ ਜਿਹੜੀ ਘੋਖ ਕਰਕੇ ਸਾਡੀ ਤਕਰੀਬਨ ਅੱਧੇ ਘੰਟੇ ਦੇ ਵਿੱਚ ਜਿਹੜੀ ਆ ਰਜਿਸਟਰੀ ਉਹਨਾਂ ਨੇ ਕਰ ਦਿੱਤੀ। ਇੱਥੋਂ ਦਾ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲੋਂ ਉਹਨਾਂ ਜਿਹੜਾ ਸਰਕਾਰੀ ਖਰਚੇ ਤੋਂ ਇਲਾਵਾ ਕੋਈ ਪੈਸਾ ਜਿਹੜਾ ਵਾਧੂ ਉਹਨਾਂ ਨਹੀਂ ਲਿਆ ਹੈਗਾ। ਮੈਂ ਈਜੀ ਰਜਿਸਟਰੀ ਨਾਲ ਬਹੁਤ ਬਹੁਤ ਖੁਸ਼ ਹਾਂ। ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਈਜੀ ਰਜਿਸਟਰੀ ਕਾਊਂਟਰ ਤੇ ਆਣ ਕੇ ਰਜਿਸਟਰੀਆਂ ਕਰਵਾਓ ਤੇ ਲੁੱਟ ਤੋਂ ਬਚੋ।
ਹਾਂਜੀ, ਮੈਂ ਗੁਰਮੀਤ ਸਿੰਘ ਕਲਾਨੌਰ। ਮੈਂ ਰਜਿਸਟਰੀ ਕਰਾਉਣ ਸਵੇਰੇ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ, ਮਤਲਬ ਛੇਤੀ ਮੇਰੀ ਰਜਿਸਟਰੀ ਹੋ ਗਈ ਆ ਤੇ ਮੇਰਾ ਮਤਲਬ ਇਹ ਤੋਂ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਨੂੰ ਕੋਈ ਖੱਜਲ ਖਰਾਬੀ ਨਹੀਂ ਹੋਣੀ ਪਈ ਤੇ ਕੋਈ ਜਿੰਨੀ ਸਰਕਾਰੀ ਫੀਸ ਬਣਦੀ ਆ ਉਹ ਹੀ ਲਈ ਗਈ ਆ, ਕੋਈ ਇਹਦੇ 'ਚ ਵਾਧੂ ਖਰਚਾ ਨਹੀਂ ਲਿਆ ਗਿਆ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਬਹੁਤ ਵਧੀਆ ਵਾ, ਬਹੁਤ ਵਧੀਆ ਮਤਲਬ।
ਮੈਂ ਐਡਵੋਕੇਟ ਰੇਸ਼ਮ ਸਿੰਘ ਪੰਨੂ। ਮੈਂ ਈਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਹੈ, ਉਹਦੇ ਵਿੱਚ ਬਤੌਰ ਐਡਵੋਕੇਟ ਕਲਾਨੌਰ ਤਹਿਸੀਲ ਵਿੱਚ ਤੈਨਾਤ ਆ ਤੇ 9 ਤੋਂ 5 ਅਸੀਂ ਇੱਥੇ ਦਫ਼ਤਰ ਡਿਊਟੀ ਕਰਦੇ ਆ ਤੇ ਪਬਲਿਕ ਦੀ ਬਹੁਤ ਵਧੀਆ ਸੁਵਿਧਾ ਵਾ ਇਹ ਜੀ, ਲੋਕ ਇਹਦਾ ਲਾਭ ਉਠਾ ਰਹੇ ਨੇ।
ਰਜਿੰਦਰ ਸਿੰਘ, ਤਹਿਸੀਲਦਾਰ ਕਲਾਨੌਰ। ਪੰਜਾਬ ਸਰਕਾਰ ਵੱਲੋਂ ਈਜ਼ੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ, ਜਿਸ ਦੇ ਤਹਿਤ ਅੱਜ ਤੱਕ ਅਸੀਂ 10 ਰਜਿਸਟਰੀਆਂ ਮਾਈ ਡੀਡ ਦੇ ਮੁਤਾਬਕ ਕਰ ਸਕੇ ਹਾਂ। ਇਸ ਜਿਹੜਾ ਪ੍ਰੋਜੈਕਟ ਹੈ, ਲੋਕਾਂ ਦੇ ਹਿੱਤ ਵਿੱਚ ਤੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ। ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਰਜਿਸਟਰੀ ਲਿਖਾਣੀ ਹੋਵੇ, ਰਜਿਸਟਰੀ ਦਫ਼ਤਰ ਦੇ ਵਿੱਚ ਆ ਕੇ ਤੁਸੀਂ, ਬਾਹਰ ਵਕੀਲ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਅਪੁਆਇੰਟ ਕੀਤੇ ਗਏ ਹਨ, ਉਹਨਾਂ ਨੂੰ ਆਪਣੇ ਕਾਗਜ਼ ਦੇਣੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ। ਔਰ ਇਸ ਰਜਿਸਟਰੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ।
ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰ ਲਏ ਜਾਣਗੇ, ਬਾਅਦ ਦੇ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ। ਉਸ ਦੇ ਨਾਲ ਜਦੋਂ ਤੁਸੀਂ ਆਪਣੀ ਰਜਿਸਟਰੀ ਸਾਰੀ ਚੈੱਕ ਕਰਵਾ ਲਓਗੇ, ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ, ਜਿਹੜੇ ਸਟਾਂਪਸ, ਰਜਿਸਟ੍ਰੇਸ਼ਨ ਫੀਸ, ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਪੇਸ਼ ਕਰ ਸਕਦੇ ਹੋ। ਤੇ ਇਸ ਕਰਕੇ ਜਿਸ ਦਿਨ ਤੁਸੀਂ ਫਿਰ ਰਜਿਸਟਰੀ ਕਰਾਓਗੇ, ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ। ਵਿਦਇਨ 1 ਆਵਰਸ ਅਸੀਂ ਤੁਹਾਨੂੰ ਰਜਿਸਟਰੀ ਕਰਕੇ ਤੁਹਾਡੇ ਹੱਥ ਵਿੱਚ ਫੜਾ ਦਿਆਂਗੇ। ਇਸ ਤੋਂ ਇਲਾਵਾ ਫਿਰ ਵੀ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਦਾ ਮੁਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਕੋਈ ਵੀ ਮੁਲਾਜ਼ਮ, ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਹੋ।